ਕੋਈ ਝੂਠ ਨਾ ਕੋਈ ਲਾਰਾ, ਨਾ ਕੋਈ ਝੂਠ ਨਾ ਕੋਈ ਲਾਰਾ,
ਵਿਕਾਸ ਕਰਾਂਗੇ ਸਾਰਾ।
ਮੋਹਰਾਂ ਕਿੱਥੇ ਲਾਓਗੇ? ਮੋਹਰਾਂ ਕਿੱਥੇ ਲਾਓਗੇ?
ਸਿਲਾਈ ਮਸ਼ੀਨ ਤੇ।
ਰਾਜੇਸ਼ ਕੁਮਾਰ ਡਫਲੀ ਰਾਜੇਸ਼ ਕੁਮਾਰ ਡਫਲੀ ਜਿੱਤੂਗਾ ਵੀ ਜਿੱਤੂਗਾ।
ਜਿੰਦਾਬਾਦ। ਜਿੰਦਾਬਾਦ। ਰਾਜੇਸ਼ ਕੁਮਾਰ ਡਫਲੀ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ।
ਰਾਜੇਸ਼ ਕੁਮਾਰ ਡਫਲੀ ਜਿੱਤੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਅਸੀਂ ਕਈ ਦਿਨਾਂ ਤੋਂ ਸਰਵੇ ਕਰਦੇ ਆ ਰਹੇ ਹਾਂ, ਪਰ ਹਰ ਇੱਕ ਮੁਹੱਲੇ ਦੇ ਵਿੱਚ ਬਹੁਤ ਹੀ ਵੱਡਾ ਰੁਝਾਨ ਸਾਨੂੰ ਦੇਖਣ ਨੂੰ ਮਿਲਦਾ ਹੈ। ਦੌਰਾ ਕਰਦੇ ਕਰਦੇ ਅੱਜ ਵਾਰਡ ਨੰਬਰ 6 ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦਾ ਕੈਂਡੀਡੇਟ ਰਾਜੇਸ਼ ਕੁਮਾਰ ਜੀ, ਜੋ ਕਿ ਡਫਲੀ ਦੇ ਨਾਮ ਤੋਂ ਮਸ਼ਹੂਰ ਹੈ, ਅੱਜ ਉਹਨਾਂ ਦੇ ਦਫ਼ਤਰ 'ਚ ਪਹੁੰਚੇ ਹਾਂ। ਮਿਲਦੇ ਹਾਂ ਜੀ ਰਾਜੇਸ਼ ਕੁਮਾਰ ਡਫਲੀ ਨੂੰ। ਹਾਂਜੀ ਰਾਜੇਸ਼ ਜੀ, ਨਮਸਕਾਰ ਜੀ।
ਨਮਸਕਾਰ ਜੀ, ਹੋਰ ਠੀਕ ਠਾਕ ਹੋ ਜੀ?
ਰਾਜੇਸ਼ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇੱਕ ਐਮਸੀ ਦੀ ਚੋਣ ਦੇ ਵਿੱਚ, ਜੋ ਕਿ ਦੰਗਲ ਸਾਰੇ ਪਾਸੇ ਮਚਿਆ ਹੋਇਆ, ਉਸ ਦੇ ਵਿੱਚ ਤੁਸੀਂ ਉਤਰੇ ਹੋ। ਕਿੰਨਾ ਕੁ ਸਮਰਥਨ ਹੈ ਜੀ ਤੁਹਾਨੂੰ ਗਲੀ ਮੁਹੱਲੇ ਦਾ?
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਜੀ, ਸਮਰਥਨ ਤਾਂ ਜੀ ਪਹਿਲਾਂ ਵਾਲਮੀਕੀ ਮੁਹੱਲੇ ਵਿੱਚ ਆਪਾਂ ਨੇ ਇਕੱਠ ਰੱਖਿਆ ਸੀਗਾ ਜੀ। ਉੱਥੇ ਵਧੀਆ ਲੋਕਾਂ ਦਾ ਇਕੱਠ ਵੀ ਹੋਇਆ ਜੀ, ਉੱਥੇ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ ਜੀ। ਅਤੇ ਆਪਾਂ ਨੂੰ ਕੁਛ ਲੰਬੇ ਟਾਈਮ ਤੋਂ ਹੋ ਗਿਆ, ਲੰਬੇ ਟਾਈਮ 'ਚ ਆਪਾਂ ਇਲੈਕਸ਼ਨ 'ਚ ਖੜ੍ਹੇ ਹਾਂ ਜੀ। 2012 'ਚ ਪਹਿਲੀ ਫਸਟ ਟਾਈਮ ਮੇਰੇ ਘਰ ਦੇ ਖੜ੍ਹੇ ਸੀਗੇ, ਉਸ ਤੋਂ ਬਾਅਦ ਜੀ 2017 'ਚ ਖੜ੍ਹੇ ਹਾਂ ਜੀ। ਚਲੋ ਕੋਈ ਗੱਲ ਨਹੀਂ, ਕੁਛ ਆਪਾਂ ਹਾਰੇ ਜ਼ਰੂਰ ਆ, ਉਹਦਾ ਹਾਰਨ ਦਾ ਕਾਰਨ ਕੁਛ ਐਕਸਪੀਰੀਅੰਸ ਵੀ ਹੁੰਦਾ ਜੀ। ਅਤੇ ਲੋਕਾਂ ਨੂੰ ਆਪਣਾ, ਮੈਨੂੰ ਲੋਕਾਂ 'ਚੋਂ ਐਕਸਪੀਰੀਅੰਸ ਮਿਲਿਆ ਜੀ। ਹੁਣ ਆਪਣੇ ਲੋਕਾਂ ਨੇ ਵਧੀਆ ਆਪਣੇ ਸਾਥ ਨਾਲ ਖੜ੍ਹੇ ਨੇ, ਸਾਥ ਦੇ ਰਹੇ ਨੇ ਜੀ। ਅਸੀਂ ਜੋ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਹੱਥ ਫੜਦੇ ਹਾਂ ਤਾਂ ਆਪਾਂ ਪਿੰਡ ਦੇ ਨਾਲ ਖੜਾਂਗੇ, ਵਾਰਡ ਦੀ ਪੂਰੀ ਸੇਵਾ ਕਰਾਂਗੇ ਜੀ। ਜਿਹੜੇ ਆਪਣੇ ਨਾਲ ਖੜ੍ਹੇ ਨੇ, ਅਸੀਂ ਦਿਨ ਰਾਤ ਉਹਨਾਂ ਨਾਲ ਖੜਾਂਗੇ ਜੀ।
ਰਾਜੇਸ਼ ਜੀ, ਇੱਕ ਗੱਲ ਦੱਸੋ ਕਿ 12 ਸਾਲ ਦਾ ਸੰਘਰਸ਼ ਸ਼ਾਇਦ ਐਤਕੀ ਰੰਗ ਲੈ ਆਏ, ਇਸ ਗੱਲ ਤੇ ਕਿੰਨਾ ਕੁ ਉਮੀਦ ਕਰਦੇ ਹੋ ਕਿ 12 ਸਾਲ, 2012 ਦੇ ਵਿੱਚ ਮੈਂ ਚੋਣ ਲੜੀ ਸੀ, ਮੇਰੇ ਪਰਿਵਾਰ ਵੱਲੋਂ ਚੋਣ ਲੜੀ ਗਈ ਸੀ ਤੇ 12 ਸਾਲ ਬੀਤ ਗਏ ਨੇ। ਉਹ ਕਹਿੰਦੇ ਨੇ ਸਿਆਣੇ ਕਿ 12 ਸਾਲ ਬਾਅਦ ਤਾਂ ਰੂੜੀ ਦੇ ਵੀ ਭਾਗ ਜਾਗ ਜਾਣਗੇ, ਪਰ ਲੋਕਾਂ ਦਾ ਪਿਆਰ ਤੁਹਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ। ਜਿੱਤਣ ਤੋਂ ਬਾਅਦ ਵਿਕਾਸ ਕੀ ਕੀ ਕਰੋਗੇ?
ਵਿਕਾਸ ਤਾਂ ਸਰ ਇਹੀ ਨੇ ਜਿਹੜੇ ਕਮੇਟੀ ਦੇ ਅੰਡਰ 'ਚ ਕੰਮ ਆਉਂਦੇ ਨੇ ਸਾਰੇ ਹੀ। ਫਿਲਹਾਲ ਤਾਂ ਕਿਸੇ ਨੂੰ ਆਪਾਂ ਜਵਾਬ ਨਹੀਂ ਦੇਣਾ, ਜਿੰਨੇ ਕੁ ਜੋਗੇ ਅਸੀਂ ਬਰਾਬਰ ਖੜਾਂਗੇ ਜੀ। ਕੋਈ ਨਹੀਂ, ਕਿਸੇ ਨੂੰ ਨਿਰਾਸ਼ ਨਹੀਂ ਕਰਾਂਗੇ ਜੀ, ਕਿਉਂਕਿ ਇੰਨਾ ਕੁ ਆਪਾਂ ਇੰਨਾ ਕੁ ਤਾਂ ਕੁਛ ਪਤਾ ਹੀ ਲੱਗ ਗਿਆ ਕਮੇਟੀ 'ਚ ਕਿਹੜੇ ਕਿਹੜੇ ਕੰਮ ਹੁੰਦੇ ਆ ਜੀ। ਲਾਈਟਿੰਗ ਦੇ ਹੋ ਗਏ, ਸਫਾਈ ਹੋ ਗਈ ਜੀ, ਨਾਲੀਆਂ ਹੋ ਗਈਆਂ, ਗਲੀਆਂ ਪੱਕੀਆਂ ਹੋ ਗਈਆਂ ਜੀ, ਕੋਈ ਪੁਲੀ ਹੋ ਗਈ ਜੀ। ਕਿਸੇ ਦੇ ਨਾਲ ਖੜਨਾ, ਬਰਾਬਰ ਖੜਾਂਗੇ ਜੀ, ਕਿਸੇ ਨੂੰ ਅਸੀਂ ਨਿਰਾਸ਼ ਨਹੀਂ ਕਰਾਂਗੇ ਜੀ।
ਰਾਜੇਸ਼ ਜੀ, ਜਿੱਤਣ ਤੋਂ ਬਾਅਦ ਕਈ ਵਾਰ ਚਿਹਰੇ ਬਦਲ ਜਾਂਦੇ ਨੇ, ਤਾਂ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹੋ ਜੀ?
ਦੇਖੋ ਜੀ, ਇਹ ਤਾਂ ਜੀ ਮੈਂ ਤਾਂ ਜੀ ਵਾਰਡ ਨੂੰ ਬਿਲੋਂਗ ਕਰਦਾ ਜੀ। ਜਿਵੇਂ ਵਾਰਡ ਦੇ ਹੁਕਮ ਹੋਣਗੇ ਜੀ, ਸਿਰ ਮੱਥੇ ਹੈ ਜੀ। ਵਾਰਡ ਦੇ ਸਿਰ 'ਤੇ ਆਪਾਂ ਖੜ੍ਹੇ ਹਾਂ ਜੀ, ਲੋਕਾਂ ਦੇ ਸਿਰ 'ਤੇ ਖੜ੍ਹੇ, ਕਿਉਂਕਿ ਸਾਰੇ ਆਪਣੇ ਨਾਲ ਖੜ੍ਹੇ ਨੇ ਜੀ। ਉਹ ਮੈਂ ਇਕੱਲਾ ਕਿਤੇ ਅੱਡ ਚਲਾ ਜਾਵਾਂ, ਫਿਰ ਉਹ ਤਾਂ ਗੱਲ ਨਹੀਂ ਬਣਦੀ ਨਾ ਜੀ।
ਬਹੁਤ ਸਾਰੇ ਸਾਥੀ ਇਹਨਾਂ ਦੇ ਨਾਲ ਖੜ੍ਹੇ ਨੇ। ਆਪਾਂ ਸੰਜੀਵ ਕੁਮਾਰ ਜੀ, ਆ ਜਾਓ, ਅੱਗੇ ਆ ਜਾਓ ਜੀ। ਸੰਜੀਵ ਕੁਮਾਰ ਜੀ ਉਹਨਾਂ ਦੇ ਦੋਸਤ ਮਿੱਤਰ ਨੇ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜ੍ਹੇ ਨੇ। ਹਾਂਜੀ ਸੰਜੀਵ ਕੁਮਾਰ ਜੀ, ਮਹੱਲੇ ਦਾ ਸਮਰਥਨ ਕਿਵੇਂ ਦੇਖਦੇ ਹੋ?
ਮੁਹੱਲੇ ਦਾ ਸਮਰਥਨ ਜੀ ਬਹੁਤ ਬਹੁਤ ਵਧੀਆ ਹੈ ਜੀ। ਤੇ ਆਪਣੇ ਜੋ
ਸਤਿ ਸ੍ਰੀ ਅਕਾਲ ਜੀ। ਮੁਹੱਲੇ ਦਾ ਸਮਰਥਨ ਅਸੀਂ ਦੇਖਦੇ ਹਾਂ ਕਈ 12 ਸਾਲਾਂ ਤੋਂ, ਮਤਲਬ ਜੋ ਛੋਟੇ-ਮੋਟੇ ਕੰਮ ਨੇ ਇਹ ਬਾਈ ਡਫਲੀ ਜੀ ਕਰੀ ਜਾ ਰਹੇ ਨੇ ਤੇ ਅੱਗੇ ਵੀ ਇਹ ਕੰਮ ਕਰਨਗੇ। ਜੇ ਐਤਕੀ ਇਹ ਬਣਦੇ ਨੇ ਤਾਂ ਕੁਛ ਨਾ ਕੁਛ ਵਾਰਡ ਦਾ ਕੰਮ ਕਰਨਗੇ ਤੇ ਨਾਲ ਹੀ ਜੋ ਵੀ ਮੁੰਡਿਆਂ ਦੇ ਛੋਟੇ-ਮੋਟੇ ਕੰਮ ਨੇ, ਇਹਨਾਂ ਦਾ ਸਾਥ ਦੇਣਗੇ।
ਇਹ ਸੀ ਇਹਨਾਂ ਦਾ ਮਹੱਲੇ ਦਾ ਸਮਰਥਨ ਜੋ ਕਿ ਰਾਜੇਸ਼ ਕੁਮਾਰ ਡਫਲੀ ਨੂੰ ਮਿਲ ਚੁੱਕਿਆ ਹੈ। ਹੋਰ ਵੀ ਇਹਨਾਂ ਦੇ ਦੋਸਤ ਮਿੱਤਰ, ਸਾਡੇ ਗੋਲੂ ਬਾਕਸਰ ਜੀ ਜੋ ਕਿ ਚੰਡੀਗੜ੍ਹ ਤੋਂ ਸਪੈਸ਼ਲ ਇੱਥੇ ਪਹੁੰਚੇ ਨੇ, ਉਹਨਾਂ ਦੇ ਸਪੋਰਟ ਬਣ ਕੇ, ਉਹਨਾਂ ਦੀ ਵੋਟ ਬਣ ਕੇ। ਹਾਂਜੀ ਗੋਲੂ ਜੀ, ਤੁਸੀਂ ਡਫਲੀ ਦੀ ਜਿੱਤ ਨੂੰ ਕਿਵੇਂ ਦੇਖਦੇ ਹੋ? ਬਾਈ ਜੀ ਸਪੋਰਟਸ ਨੂੰ ਬਿਲੋਂਗ ਕਰਦੇ ਨੇ ਤੇ ਸਾਡੇ ਗੋਲੂ ਬਾਕਸਰ ਜੀ, ਤੁਸੀਂ ਪੂਰੇ ਦਿਲ ਦੇ ਨਾਲ ਜੀ ਇਹਨਾਂ ਦੀ ਸਪੋਰਟ ਕਰਦੇ ਹੋ?
ਹਾਂਜੀ, ਪੂਰੇ ਦਿਲ ਦੇ ਨਾਲ ਸਪੋਰਟ ਕਰਦੇ ਹਾਂ ਜੀ।
ਜੇਕਰ ਰਾਜੇਸ਼ ਕੁਮਾਰ ਡਫਲੀ 6 ਨੰਬਰ ਵਾਰਡ ਚੋਂ ਜਿੱਤਦਾ ਹੈ ਤਾਂ ਉਹ ਮੁਹੱਲੇ ਦਾ ਵਿਕਾਸ ਕਰਵਾਊਗਾ ਜੀ?
ਹਾਂਜੀ, ਪੂਰਾ ਕਰਾਊਗਾ, ਯਕੀਨ ਆਪਾਂ ਨੂੰ ਬਹੁਤ ਜ਼ਿਆਦਾ ਜੀ। ਆਪਾਂ ਨੇ ਹਰ ਇੱਕ ਵਾਰ ਇਹਨਾਂ ਨੇ ਯਕੀਨ ਦਿਲਾਇਆ ਹੈ ਕਿ ਕਿਸੇ ਵੀ ਕੰਮ 'ਚ ਕੋਈ ਵੀ ਛੋਟੇ ਤੋਂ ਵੱਡਾ ਕੰਮ ਹੋਇਆ, ਇਹ ਹਰ ਇੱਕ 'ਚ ਆਪਣੇ ਨਾਲ ਖੜ੍ਹੇ ਨੇ ਜੀ। ਆਪਣੇ ਬਹੁਤ ਜਿਵੇਂ ਨਸ਼ਿਆਂ ਨੂੰ ਛੱਡ ਕੇ ਉਹ ਚੀਜ਼ਾਂ ਬਾਰੇ ਆਪਣੀ ਬਹੁਤ ਗੱਲ ਹੋਈ ਹੈ। ਇਹ ਕਹਿੰਦੇ ਆਪਾਂ ਹਰ ਚੀਜ਼ ਸਾਥ ਦੇਵਾਂਗੇ, ਮਹੱਲੇ ਨੂੰ ਨਸ਼ੇ ਤੋਂ ਮੁਕਤ ਕਰਾਂਗੇ ਤੇ ਵੱਧ ਤੋਂ ਵੱਧ ਪਲੇਅਰਾਂ ਦੀ ਸਪੋਰਟ ਕਰਾਂਗੇ ਤਾਂ ਅੱਗੇ ਤੋਂ ਅੱਗੇ ਪਲੇਅਰ, ਨਵੇਂ ਤੋਂ ਨਵੇਂ ਪਲੇਅਰ ਆਪਣੇ ਮਹੱਲੇ 'ਚੋਂ ਤਿਆਰ ਕਰਨਗੇ।
ਸੋ ਮੁਹੱਲਾ ਨਿਵਾਸੀਆਂ ਨੇ ਪੂਰੇ ਕੌਨਫੀਡੈਂਸ ਦੇ ਨਾਲ, ਪੂਰੇ ਯਕੀਨ ਦੇ ਨਾਲ ਇਹ ਵਿਸ਼ਵਾਸ ਦਿਲਵਾਇਆ ਹੈ ਕਿ ਰਾਜੇਸ਼ ਕੁਮਾਰ ਡਫਲੀ ਨੂੰ ਜਿਤਾ ਕੇ ਅਸੀਂ ਜ਼ਰੂਰ ਭੇਜਾਂਗੇ, ਕਿਉਂਕਿ 12 ਸਾਲ ਦਾ ਸੰਘਰਸ਼ ਉਹਨਾਂ ਨੂੰ ਚੇਤੇ ਆਂਦਾ ਹੈ। ਇਸ ਕਰਕੇ ਰਾਜੇਸ਼ ਕੁਮਾਰ ਡਫਲੀ ਦੇ ਨਾਲ ਪੂਰੇ ਮਹੱਲੇ ਦਾ ਸਮਰਥਨ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64। ਇੱਕ ਵਾਰ ਚੋਣ ਨਿਸ਼ਾਨ ਦੱਸ ਦਿਓ ਜੀ।
ਆਪਣਾ ਚੋਣ ਨਿਸ਼ਾਨ ਸਿਲਾਈ ਮਸ਼ੀਨ ਹੈ ਜੀ। ਇਹ 'ਤੇ ਮੋਹਰਾਂ ਲਾ ਕੇ ਕਾਮਯਾਬ ਕਰੋ ਜੀ। ਅਸੀਂ ਤੁਹਾਡੇ ਬਰਾਬਰ ਖੜਾਂਗੇ ਜੀ। ਧੰਨਵਾਦ ਜੀ, thank you.